ਗੱਲ ਕਰਾਂਗੇ ਜੀ ਫਿਰੋਜ਼ਪੁਰ ਜ਼ਿਲ੍ਹੇ ਦੀ, ਜਿਹਨੂੰ ਸ਼ਹੀਦਾਂ ਦੀ ਧਰਤੀ ਦੇ ਨਾਮ ਨਾਲ ਵੀ ਇਹ ਜਿਹੜਾ ਜਾਣਿਆ ਜਾਂਦਾ ਹੈ। ਤਾਂ ਫਿਰੋਜ਼ਪੁਰ ਦੇ ਵਿੱਚ ਇੱਕ ਜਿਹੜਾ ਇਤਿਹਾਸਕ ਕਿਲ੍ਹਾ ਬਣਿਆ ਹੋਇਆ ਹੈ, ਬੜੀਆਂ ਇਤਿਹਾਸਕ ਘਟਨਾਵਾਂ ਨਾਲ ਉਹ ਜ਼ਿਲ੍ਹਾ ਜਿਹੜਾ ਜੁੜਿਆ ਹੋਇਆ ਹੈ। ਤਾਂ ਇਸ ਨੂੰ ਫਿਰੋਜ਼ਪੁਰ ਫੋਰਟ ਹੈ ਜਿਹੜਾ ਕਿਹਾ ਜਾਂਦਾ ਹੈ। ਫੋਰਟ ਜਾਣੀ ਕਿ ਕਿਲ੍ਹਾ। ਇਹ ਕਿਲ੍ਹਾ ਵੱਖ-ਵੱਖ ਸਮੇਂ ਤੇ ਜਿਹੜਾ ਉਹ ਧਿਆਨ ਕੇਂਦਰਿਤ ਰਿਹਾ, ਖਿੱਚ ਦਾ ਕੇਂਦਰਿਤ ਰਿਹਾ। ਕਹਿਣ ਤੋਂ ਭਾਵ ਇਸ ਕਿਲ੍ਹੇ ਦਾ ਬੜਾ ਨਾਮ ਹੈ ਜਿਹੜਾ ਚੱਲਦਾ ਸੀ। ਤਾਂ ਅੰਗਰੇਜ਼ਾਂ ਤੋਂ ਬਾਅਦ ਇਹ ਹੁਣ ਆਮ ਲੋਕਾਂ ਲਈ ਪਹਿਲੀ ਵਾਰ ਹੈ ਜਿਹੜਾ ਖੋਲ੍ਹਿਆ ਗਿਆ। ਜਦੋਂ ਅੰਗਰੇਜ਼ ਇੱਥੋਂ ਕੱਢਤੇ ਸੀ ਤਾਂ ਇਹਦੇ ਬੂਹੇ ਜਿਹੜੇ ਬੰਦ ਸੀਗੇ। ਅੰਗਰੇਜ਼ਾਂ ਤੋਂ ਪਹਿਲਾਂ ਇਸ ਤੇ ਸਿੱਖਾਂ ਦਾ ਵੀ ਕਬਜ਼ਾ ਸੀਗਾ, ਪਰ ਸਮੇਂ-ਸਮੇਂ ਤੇ ਯੁੱਧ ਹੁੰਦੇ ਰਹੇ, ਅੰਗਰੇਜ਼ਾਂ ਨੇ ਪੂਰੀ ਤਰ੍ਹਾਂ ਕਬਜ਼ਾ ਜਿਹੜਾ ਕਰ ਲਿਆ ਸੀ। ਤਾਂ ਇਹ ਕਿਲ੍ਹਾ ਜਿਹੜਾ ਹੁਣ ਐਤਵਾਰ ਨੂੰ ਆਮ ਲੋਕਾਂ ਲਈ ਖੋਲ੍ਹ ਦਿੱਤਾ ਗਿਆ। ਤਿੰਨ ਤੋਂ ਚਾਰ ਪਰਤਾਂ ਨਾਲ ਇਹ ਕਿਲ੍ਹਾ ਜਿਹੜਾ ਬਣਿਆ ਹੋਇਆ ਹੈ। ਇਹ ਇੰਨਾ ਕੁ ਮਜ਼ਬੂਤ ਸੀਗਾ ਕਿ ਕੋਈ ਦੁ- ਦੁਸ਼ਮਣ ਸੀ ਜਿਹੜਾ ਚੜ੍ਹ ਕੇ ਆਉਂਦਾ ਸੀ ਤਾਂ ਛੇਤੀ ਛੇਤੀ ਢਾਹ ਨਹੀਂ ਲਾ ਪਾਉਂਦਾ ਸੀ। ਇਸ ਤੋਂ ਇਲਾਵਾ ਅਠਾਰਾਂ ਸੌ ਸਤਵੰਜਾ ਦਾ ਜਿਹੜਾ ਵਿਦਰੋਹ ਹੋਇਆ ਸੀਗਾ, ਕਈ ਕ੍ਰਾਂਤੀਕਾਰੀਆਂ ਨੇ ਵਿਦਰੋਹ ਕੀਤਾ ਸੀ ਅੰਗਰੇਜ਼ਾਂ ਦੇ ਵਿਰੁੱਧ, ਬਗਾਵਤ ਕੀਤੀ ਸੀ, ਪਰ ਉਹ ਸਫਲ ਨਹੀਂ ਹੋ ਸਕਿਆ ਸੀ। ਕੁਝ ਕਾਰਨ ਸੀਗੇ, ਜਿਵੇਂ ਰਣਨੀਤੀ ਦੀ ਘਾਟ ਹੋ ਗਈ, ਵਿੱਚ ਗਦਾਰ ਵੀ ਸੀਗੇ। ਸਾਰੀ ਜਗ੍ਹਾ ਉਹ ਵਿਦਰੋਹ ਆ ਜਿਹੜਾ ਫੈਲਿਆ ਨਹੀਂ ਸੀ ਅਠਾਰਾਂ ਸੌ ਸਤਵੰਜਾ ਦਾ। ਜੇ ਕਿਤੇ ਫੈਲ ਜਾਂਦਾ ਤਾਂ ਅਠਾਰਾਂ ਸੌ ਸਤਵੰਜਾ ਦੇ ਵਿੱਚ ਸਾਨੂੰ ਆਜ਼ਾਦੀ ਮਿਲ ਜਾਂਦੀ, ਜਿਹੜੀ ਬਾਅਦ ਦੇ ਵਿੱਚ ਸਾਨੂੰ ਲੇਟ ਮਿਲੀ ਹੈ। ਤਾਂ ਉਹ ਕ੍ਰਾਂਤੀਕਾਰੀ ਵੀ ਇਸ ਕਿਲ੍ਹੇ ਦੇ ਆ ਕੇ ਵਿੱਚ ਜਿਹੜੇ ਰਹੇ ਸੀਗੇ, ਇੱਥੇ ਉਹਨਾਂ ਨੇ ਸ਼ਰਨ ਲਈ ਸੀ। ਬਾਅਦ ਦੇ ਵਿੱਚ ਅੰਗਰੇਜ਼ਾਂ ਨੂੰ ਪਤਾ ਲੱਗ ਜਾਂਦਾ ਹੈ, ਤਾਂ ਅੰਗਰੇਜ਼ ਇਸ ਕਿਲ੍ਹੇ ਤੇ ਆ ਕੇ ਕਬਜ਼ਾ ਕਰ ਲੈਂਦੇ ਆ ਤੇ ਉਹਨਾਂ ਸੌ ਕ੍ਰਾਂਤੀਕਾਰੀਆਂ ਨੂੰ ਇਸੇ ਕਿਲ੍ਹੇ ਦੇ ਵਿੱਚ ਫਾਂਸੀ ਹੈ ਜਿਹੜੀ ਦੇ ਦਿੰਦੇ ਆ। ਇਸ ਤੋਂ ਬਾਅਦ ਜੋ ਵੀ ਅੰਗਰੇਜ਼ਾਂ ਕੋਲੇ ਬਰੂਦ ਹਥਿਆਰ ਹੁੰਦੇ ਆ, ਤੋਪਾਂ ਹੁੰਦੀਆਂ ਨੇ, ਉਹ ਇਸ ਕਿਲ੍ਹੇ ਦੇ ਵਿੱਚ ਜਿਹੜੇ ਉਹ ਰੱਖਦੇ ਆ, ਕਿਉਂਕਿ ਇਸ ਕਿਲ੍ਹੇ ਦੀ ਮਜ਼ਬੂਤੀ ਜਿਹੜੀ ਬਾਹਲੀ ਸੀ, ਸੇਫਟੀ ਸੀ। ਤਾਂ ਕਰਕੇ ਅੰਗਰੇਜ਼ਾਂ ਨੇ ਇੱਥੇ ਮੇਨ ਕੇਂਦਰ ਗੋਲੇ ਬਰੂਦ ਦਾ ਬਣਾ ਲਿਆ। ਇੱਥੋਂ ਸਾਰੀਆਂ ਜਗ੍ਹਾਵਾਂ ਤੇ ਅੰਗਰੇਜ਼ ਜਿਹੜੇ ਗੋਲਾ ਬਰੂਦ ਸਪਲਾਈ ਕਰਦੇ ਸੀ, ਜਿਵੇਂ ਦਿੱਲੀ ਭੇਜਤਾ ਜਾਂ ਹੋਰ ਥਾਵਾਂ ਭੇਜਤਾ। ਤਾਂ ਸਾਰੀ ਜਗ੍ਹਾ ਇਹ ਮੇਨ ਕੇਂਦਰ ਬਿੰਦੂ ਸੀਗਾ ਗੋਲਾ ਬਰੂਦ ਦਾ, ਹਥਿਆਰ ਦਾ। ਜੋ ਵੀ ਯੁੱਧ ਵਾਸਤੇ ਸਮਾਨ ਹੁੰਦਾ ਸੀ ਇੱਥੇ ਸਟੋਰ ਹੁੰਦਾ ਸੀਗਾ, ਇੱਥੋਂ ਸਪਲਾਈ ਹੁੰਦਾ ਸੀ। ਤਾਂ ਹੁਣ ਜੂਨ ਦੀਆਂ ਛੁੱਟੀਆਂ ਨੇ, ਐਤਵਾਰ ਨੂੰ ਇਹ ਕਿਲ੍ਹਾ ਜਿਹੜਾ ਆਮ ਲੋਕਾਂ ਲਈ ਖੋਲ੍ਹਿਆ ਜਾਂਦਾ ਹੈ ਫਿਰੋਜ਼ਪੁਰ ਦੇ ਵਿੱਚ। ਤਾਂ ਆਪਣੇ ਬੱਚਿਆਂ ਨੂੰ ਇਹ ਕਿਲ੍ਹਾ ਜਿਹੜਾ ਜ਼ਰੂਰ ਦਿਖਾ ਕੇ ਲਿਆਇਓ। ਤਾਂ ਤੁਗਲਕ ਵੰਸ਼ ਦਾ ਜਿਹੜਾ ਰਾਜਾ ਹੋਇਆ, ਇੱਕ ਵੰਸ਼ ਹੋਇਆ ਫਿਰੋਜ਼ ਸ਼ਾਹ ਤੁਗਲਕ, ਉਸ ਨੇ ਚੌਦ੍ਹਵੀਂ ਸਦੀ 'ਚ ਇਹ ਕਿਲ੍ਹਾ ਸੀ ਜਿਹੜਾ ਸਥਾਪਿਤ ਕੀਤਾ ਸੀ। ਇਸ ਤੋਂ ਇਲਾਵਾ ਹਿਟਲਰ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਇਹ ਫਿਰੋਜ਼ ਕਿੱਥੇ ਹੈ, ਇਹਨੂੰ ਲੱਭੋ, ਮੈਂ ਇਹਨੂੰ ਨਸ਼ਟ ਕਰਨਾ। ਇਹ ਕਿਲ੍ਹੇ ਦੀ ਇੰਨੀ ਚਰਚਾ ਸੀ, ਇੰਨਾ ਇਸ ਕਿਲ੍ਹੇ ਦਾ ਨਾਮ ਹੈ ਜਿਹੜਾ ਚੱਲਦਾ ਸੀ। ਪਹਿਲਾਂ ਇਹਨੂੰ ਫਿਰੋਜ਼ ਵੀ ਕਹਿ ਦਿੱਤਾ ਜਾਂਦਾ ਸੀ, ਕਿਉਂਕਿ ਫਿਰੋਜ਼ ਸ਼ਾਹ ਤੁਗਲਕ ਦੁਆਰਾ ਇਹ ਬਣਵਾਇਆ ਗਿਆ ਸੀਗਾ। ਤਾਂ ਹੁਣ ਇਹ ਕਿਲ੍ਹਾ ਲਗਭਗ ਦੋ ਸੌ ਸਾਲਾਂ ਬਾਅਦ ਖੁੱਲ੍ਹਿਆ। ਕੁਝ ਲੋਕਾਂ ਨੇ ਉਪਰਾਲਾ ਕਰਿਆ, ਆਰਮੀ ਪਬਲਿਕ ਸਕੂਲ ਨੂੰ ਇਹ ਕਿਲ੍ਹਾ ਜਿਹੜਾ ਗੋਦ ਦਿੱਤਾ ਗਿਆ।
ਉਹ ਇਹਦੀ ਸਾਂਭ ਸੰਭਾਲ ਕਰੂਗੀ। ਬਾਕੀ ਇੱਥੇ ਆਏਂ ਨਹੀਂ ਪਤਾ ਲੱਗਿਆ ਵੀ ਇਹਦੇ ਵਿੱਚ ਅੰਦਰ ਜਾਣ ਵਾਸਤੇ ਕੋਈ ਫੀਸ ਲੱਗਦੀ ਹੈ ਜਾਂ ਨਹੀਂ। ਕੇਵਲ ਇੰਨੀ ਕੁ ਨਿਊਜ਼ ਆਈ ਹੈ ਕਿ ਇਹ ਆਮ ਲੋਕਾਂ ਲਈ ਐਤਵਾਰ ਨੂੰ ਜਿਹੜਾ ਉਹ ਖੁੱਲੂਗਾ। ਤਾਂ ਬਹੁਤ ਵੱਡਾ ਇਸ ਕਿਲ੍ਹੇ ਦੇ ਵਿੱਚ ਇਤਿਹਾਸ ਹੈ ਜਿਹੜਾ ਲੁਕਿਆ ਹੋਇਆ। ਤਾਂ ਤੁਸੀਂ ਵੀ ਇਹ ਕਿਲ੍ਹਾ ਆਪਣੇ ਬੱਚਿਆਂ ਨੂੰ ਹੈ ਜਿਹੜਾ ਜ਼ਰੂਰ ਦਿਖਾ ਕੇ ਲਿਆਇਓ।